ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਅੱਜ ਦੀ ਵੀਡੀਓ ਵੀਰੇ ਪਿੰਡ ਬੱਲੋ, ਜ਼ਿਲ੍ਹਾ ਬਠਿੰਡਾ ਤੇ ਨੇੜੇ ਰਾਮਪੁਰਾ ਮੰਡੀ। ਗੱਲਬਾਤ ਬਾਈ ਨਾਲ ਕਰਾਵਾਂਗੇ, ਕੀ ਡਿਟੇਲ ਆ। ਗੱਭਣ ਝੋਟੀ ਹੈਗੀ, ਸੂਆ ਸੂੰਦੀ ਆ, ਤੀਜਾ ਹਨਾ ਬਾਈ?
ਹਾਂਜੀ, ਤੀਜਾ ਜੀ।
ਤੀਜਾ ਸੂਆ ਆ ਗਿਆ। ਗੱਲਬਾਤ ਕਰਾਵਾਂਗੇ ਤੇ ਥਣ ਥੁਣ ਹੈਗਾ ਬਹੁਤ ਚੰਗਾ ਤੇ ਦੁੱਧ ਵਧੀਆ ਹੀ ਕੱਢੂਗੀ, ਚੰਗੀ ਬਰੀਡ ਦੀ ਆ, ਮੋਹਰਾ ਚ ਆ ਗਈ ਪੂਰ। ਹੋਰ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਆ ਜੀ?
ਠੀਕ ਹੈ ਜੀ, ਵਧੀਆ ਜੀ।
ਨੰਬਰ ਬੋਲੀ ਵੀਰੇ।
ਨੰਬਰ ਹੈਗਾ ਚੁਰਾਸੀ ਤਿੰਨ ਅਠੱਤਰ ਜੀ ਬਾਹਠ ਛੇ ਸੌ ਸੋਲਾਂ।
ਠੀਕ ਆ ਵੀਰੇ। ਤੇ ਵੀਰੇ ਪਿੰਡ ਆਪਣਾ ਕਿਹੜਾ ਹੈਗਾ?
ਪਿੰਡ ਬੱਲੋ ਜੀ, ਚੌ ਬੱਲੋ ਕਹਿੰਦੇ, ਬਦਿਆਲਾ ਬੱਲੋ ਵੀ ਕਹਿੰਦੇ, ਰਾਮਪੁਰੇ ਨੇੜੇ ਜੀ।
ਰਾਮਪੁਰੇ ਦੇ ਨੇੜੇ।
ਹਾਂ ਜੀ।
ਠੀਕ ਆ ਵੀਰੇ। ਤੇ ਵੀਰੇ ਆਸ-ਪਾਸ ਦੇ ਪਿੰਡ ਚੌਰ ਹੈਗੀ ਇੱਕ ਤਾਂ?
ਹਾਂਜੀ, ਚੌ ਰਹਿ ਗਏ ਜੀ, ਪਿੱਥੋਂ ਵੀ ਨੇੜੇ ਪੈਂਦੇ ਜੀ, ਬਦਿਆਲਾ ਨੇੜੇ ਪੈਂਦਾ ਜੀ ਬੱਸਾਂ।
ਠੀਕ ਆ, ਠੀਕ ਆ ਬਾਈ। ਤੇ ਵੀਰੇ ਜਿਹੜੀ ਆਪਾਂ ਝੋਟੀ ਦੇਖੀ ਜਾਂਦੇ ਹੈਗੇ, ਤੀਜਾ ਸੂਆ ਸੂੰਦੀ ਆ ਇਹ?
ਤੀਜੇ ਸੂਆ ਸੂ ਰਹੀ ਹੈ ਜੀ।
ਕਿੰਨੇ ਦਿਨ ਲਊਗੀ?
ਲਊ ਬਾਈ ਹਲੇ ਹਫ਼ਤੇ ਦੇ ਵਿੱਚ ਤਾਂ।
ਤੇ ਦੂਜੇ ਸੂਏ ਦੁੱਧ ਕਿੰਨਾ ਕੱਢਿਆ ਨੇ?
ਇਹਨੇ ਬਾਈ ਬਾਰਾਂ ਤੇਰਾਂ ਲੀਟਰ ਦੁੱਧ ਖੁੱਲਾ ਦਿੱਤਾ ਹੈ, ਜਮਾ ਸੀਲ ਸਾਊ ਹੈ ਜੀ।
ਸੀਲ ਸਾਊ ਆ ਪੂਰੀ, ਸੂੰਦਿਆਂ ਤੇ ਕਰ ਦਿੰਦੀ ਆ ਦੁੱਧ।
ਹਾਂ ਜੀ, ਸੂੰਦਿਆਂ ਤੱਕ।
ਤੇ ਐਤਕੀ ਕਿੰਨਾ ਕੱਢ ਦੂਗੀ ਦੁੱਧ?
ਐਤਕੀ ਪੰਦਰਾਂ ਦੇ ਨੇੜੇ ਤੇੜੇ ਕੱਢੂ ਬਾਈ, ਚੌਦਾਂ ਪੰਦਰਾਂ ਪਲੱਸ ਕਰੂ।
ਠੀਕ ਆ। ਤੇ ਦਿਨ ਕਿੰਨੇ ਕੱਢ ਜੂਗੀ?
ਦਿਨ ਜੀ ਲਊਗੀ ਸੱਤ ਅੱਠ।
ਠੀਕ ਹੈ ਵੀਰੇ, ਖੋਲੀ ਇਹਨੂੰ ਤੋੜ ਕੇ ਦਿਖਾ ਦਈਏ। ਆਹ ਦੇਖੋ ਵੀਰੇ, ਪੂਰੀ ਚੰਗੀ ਹੈਗੀ, ਇੱਕ ਨੰਬਰ ਆ, ਸੀਲ ਸਾਊ ਫੁੱਲ ਆ। ਤੇ ਥਣ ਥੁਣ ਇਹੋ ਜਿਹਾ ਪਸ਼ੂ ਨੂੰ ਲੱਗਦਾ ਨਹੀਂ, ਦੂਹਰਾ ਥਣ ਲੱਗਿਆ ਵਾ, ਇੱਕ ਨੰਬਰ। ਲੈ ਚੱਲ ਲੈ ਚੱਲ, ਕੋਈ ਨਹੀਂ, ਕੈਮਰੇ ਤੋਂ ਮਾੜਾ ਮੋਟਾ ਜਾ ਕੇ ਜਾਂਦਾ ਪਸ਼ੂ। ਮੋੜ ਲਿਆ ਵੀਰੇ, ਪੂਰੀ ਇੱਕ ਨੰਬਰ। ਹੁਣ ਕੱਚੀ ਦੇ ਹਿਸਾਬ ਨਾਲ ਦੇ ਦੂਗਾ ਤੁਹਾਨੂੰ ਬਾਈ, ਤੇ ਮੁੜ ਕੇ ਜੇ ਤਿਆਰ ਹੋ ਗਈ ਫਿਰ ਉਸ ਹਿਸਾਬ ਨਾਲ ਵੇਚੂਗਾ। ਆਹ ਦੇਖੋ ਜੀ, ਇੱਕ ਨੰਬਰ ਆ। ਥਣ ਲੇਵਾ ਦੇਖੋ ਕਿੰਨਾ ਵਧੀਆ ਲੱਗਿਆ, ਤੇ ਹਜੇ ਤਾਂ ਝੋਲ ਪੂਰੀ ਪਈ ਆ, ਪੂਰੀ ਵਧੀਆ ਝੋਟੀ ਹੈਗੀ। ਕਰ ਲਿਓ ਬਾਈ ਨਾਲ ਸੰਪਰਕ। ਤੇ ਮੁੱਲ ਵੀਰੇ ਕਰਨੇ ਕਿ ਫੋਨ ਤੇ ਕਰਨਾ ਇਹਦਾ?
ਨਹੀਂ, ਮੁੱਲ ਫੋਨ ਤੇ ਕਰਾਂਗੇ ਜੀ, ਜਮਾ ਜਾਇਜ਼ ਜੀ।
ਠੀਕ ਹੋਊ ਜਮਾ ਜਾਇਜ਼ ਆ, ਬੰਨ ਲਾ। ਆਹ ਦੇਖੋ ਜੀ, ਤੋਰਾ ਤਾਰਾ ਕਰੋ ਚੈੱਕ, ਇੱਕ ਨੰਬਰ। ਮੋੜ ਲਿਆ ਵੀਰੇ ਨੂੰ, ਬੰਨ ਦੇ, ਪੂਰੀ ਵਧੀਆ। ਆਹ ਕਰੋ ਜੀ ਚੈੱਕ। ਮੁੱਲ ਬਾਈ ਕਹਿੰਦਾ ਮੈਂ ਫੋਨ ਤੇ ਕਰੂੰਗਾ। ਨੰਬਰ ਬਾਈ ਫੇਰ ਬੋਲ ਦੇ।
ਨੰਬਰ ਹੈਗਾ ਚੁਰਾਸੀ ਤਿੰਨ ਅਠੱਤਰ ਜੀ ਬਾਹਠ ਛੇ ਸੌ ਸੋਲਾਂ,
ਪਿੰਡ ਆ ਗਿਆ ਬੱਲੋ, ਨੇੜੇ ਰਾਮਪੁਰਾ।
ਪਿੰਡ ਬੱਲੋ ਜੀ।
ਕਰ ਲਿਓ ਬਾਈ ਨਾਲ ਸੰਪਰਕ। ਪੂਰੀ ਵਧੀਆ ਝੋਟੀ ਹੈ, ਮੁੱਲ ਬਾਈ ਕਰੂ ਫੋਨ ਤੇ। ਤੇ ਦੁੱਧ ਬਾਈ ਕਹਿੰਦਾ ਪੰਦਰਾਂ ਐਤਕੀ ਕੱਢ ਦੂਗੀ, ਤੀਜਾ ਸੂਆ ਆ ਗਿਆ। ਸਾਰੇ ਵੀਰਾਂ ਦੇ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਕਿਸੇ ਨਵੀਂ ਵੀਡੀਓ।